ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਆਪਣੇ ਕੋਲੇ ਟਰੈਕਟਰ ਆਇਆ ਜੀ ਐਗਰੀ ਕਿੰਗ। ਟਰੈਕਟਰ ਬਹੁਤ ਹੀ ਛੋਟਾ ਹੈ ਜੀ ਦੇਖਣ 'ਚ, ਤੇ ਐਚਪੀ ਵੀ ਬਹੁਤ ਘੱਟ ਹੈ ਟਰੈਕਟਰ ਦੀ, ਪੰਜਾਹ ਐਚਪੀ 'ਚ ਹੈ। ਤੇ ਇੱਧਰ ਮੁਕਾਬਲਾ ਆਪਾਂ ਟਰੈਕਟਰ ਨਾਲ ਕਰਾਉਣਾ ਜਿਹੜਾ ਛਪੰਜਾ ਵੀਹ New Holland four wheel ਨਾਲ ਜੀ। ਕੰਪੈਰੀਜ਼ਨ ਦੇਖਾਂਗੇ। ਦੇਖੋ, ਉਹ ਐ ਮੰਨ ਕੇ ਚੱਲੋ ਪੈਂਹਠ ਤੋਂ ਸੱਤਰ ਐਚਪੀ ਟਰੈਕਟਰ ਹੈ, ਇਹ ਪੰਜਾਹ ਐਚਪੀ 'ਚ ਹੈ। ਤੇ ਬਾਈ ਵੀ ਆ ਰਹੇ ਨੇ ਦੇਖਣ, ਆਪਾਂ ਪਾ ਕੇ ਦੇਖਣਾ ਸੁਪਰ ਸੀਡਰ। ਇਹਦੇ ਪਿੱਛੇ ਨੌਂ ਫੁੱਟਾ ਸੁਪਰ ਸੀਡਰ ਪਾਵਾਂਗੇ। ਉਹ ਤਾਂ ਦੇਖੋ ਬਿਲਕੁਲ ਆਰਾਮ ਨਾਲ ਹੀ ਚੱਲ ਰਿਹਾ, ਤੇ ਆਪਾਂ ਇਹਨੂੰ ਪਾ ਕੇ ਦੇਖਾਂਗੇ ਵੀ ਸੁਪਰ ਸੀਡਰ ਤੇ ਕਿਵੇਂ ਚੱਲ ਰਿਹਾ, ਕੀ ਪ੍ਰੋਸੀਜਰ ਹੈ ਵੀਰੇ। ਸਾਰੀ ਤੁਹਾਨੂੰ ਡਿਟੇਲ ਦੇਵਾਂਗੇ, ਬਣੇ ਰਹੋ। ਆ ਦੇਖੋ, ਹੁਣ ਲੱਗ ਗਏ ਆ ਨੌਂ ਫੁੱਟ ਦੇ ਬੱਚੇ ਨੂੰ ਪਾਉਣ। ਇੰਜਣ ਇਹਦੇ ਕਿਰਲੋਸਕਰ ਦਾ ਇੰਜਣ ਹੈ ਜੀ, ਮੈਕੋ ਪੰਪ 'ਚ ਆ ਗਿਆ ਇਹ। ਪੂਰਾ ਹੈਵੀ ਟਰੈਕਟਰ, ਪੂਰਾ ਵਧੀਆ ਬਣਿਆ, ਫੋਰ ਸਪੀਡਾਂ 'ਚ ਹੈ। ਆਵਾਜ਼ ਵਗੈਰਾ ਅੱਠ ਸੌ ਪਚਵੰਜਾ ਵਾਲੀ ਹੈ ਸਾਰੀ, ਪਚਵੰਜਾ ਤੇ ਆਉਂਦਾ ਸੀਗਾ ਇਹ। ਪਾਵਰ ਸਟੀਅਰਿੰਗ ਆ ਗਿਆ, ਪੰਜਾਹ ਐਚਪੀ ਵਾਲਾ ਟਰੈਕਟਰ ਹੈ ਜੀ ਇਹ। ਦੇਖੋ ਵੀਰੇ, ਆਪਣਾ ਅੱਠ ਸੌ ਪਚਵੰਜਾ ਪਹਿਲਾਂ ਤੋਂ ਟਰੈਕਟਰ ਪੂਰਾ ਮਸ਼ਹੂਰ ਹੈ। ਅੱਠ ਸੌ ਪਚਵੰਜਾ ਵਾਲੀ ਇਹ ਆਵਾਜ਼ ਹੈ, ਪਚਵੰਜਾ ਵਾਲੀ ਜ਼ੋਰ ਲਾਉਣ ਲੱਗ ਰਿਹਾ ਟਰੈਕਟਰ। ਰੇਸ ਵੀ ਪੂਰੀ ਹੈ, ਲਿਫਟ ਦੇ ਵੀ ਦੋਨੋਂ ਲੀਵਰ ਥੱਲੇ ਨੇ। ਸਫਾਈ ਥੋੜ੍ਹੀ ਜਿਹੀ ਉਹਦੇ ਨਾਲੋਂ ਜ਼ਿਆਦਾ ਆ ਰਹੀ ਹੈ ਵੀਰੇ, ਚੱਕਰ ਜ਼ਿਆਦਾ ਹੋਣ ਕਾਰਨ ਸੈਟਿੰਗ ਨਹੀਂ ਬਹਿ ਰਹੀ। ਆਵਾਜ਼ ਬਿਲਕੁਲ ਪਚਵੰਜਾ ਵਾਲੀ ਹੈ, ਬਹਿੰਦਾ ਜਾਂਦਾ ਟਰੈਕਟਰ। ਆ ਦੇਖੋ, ਦੋਨੋਂ ਲੀਵਰ ਥੱਲੇ ਸਿੱਟ ਕੇ ਵੀਰੇ ਹੁਣ ਚੱਲ ਰਿਹਾ। ਲੀਵਰ ਦਿਖਾ ਦੇ, ਜ਼ੋਰ ਜ਼ਰੂਰ ਲੱਗ ਰਿਹਾ ਟਰੈਕਟਰ ਦਾ, ਤੰਗ ਹੋ ਰਿਹਾ ਦੇਖੋ, ਪਰ ਤਕੜੇ ਰੇਡਰ ਵਾਂਗੂ ਰੇਡ ਪਾਉਣੋਂ ਪਿੱਛੇ ਨਹੀਂ ਹਟ ਰਿਹਾ ਟਰੈਕਟਰ, ਜ਼ੋਰ ਵਧੀਆ ਲਾਉਣ ਲੱਗ ਰਿਹਾ ਵੀਰੇ। ਕਿਰਲੋਸਕਰ ਇੰਜਣ 'ਚ ਹੈ, ਇੰਜਣ ਅੱਠ ਸੌ ਪਚਵੰਜਾ ਹੀ ਹੈ ਵੀਰੇ, ਆਵਾਜ਼ ਪੂਰੀ ਪਚਵੰਜਾ ਵਾਲੀ ਹੈ ਦੇਖੋ। ਤੇ ਕੋਸ਼ਿਸ਼ ਕਰਦੇ ਹਾਂ ਆਪਾਂ ਜੌਂਡੀਅਰ ਮੰਗਾਉਣ ਦੀ, ਇੱਕ ਛੱਤੀ ਤੀਹ ਮੰਗਾਉਣ ਦੀ, ਆਪਾਂ ਉਹਨਾਂ ਨਾਲ ਕੰਪੈਰੀਜ਼ਨ ਕਰਾਂਗੇ। ਇਹ ਥੋੜ੍ਹਾ ਜਿਹਾ ਜਿਹੜਾ ਛਪੰਜਾ ਵੀਹ ਹੈ, ਥੋੜ੍ਹਾ ਜਿਹਾ ਵੱਡਾ ਹੋ ਜਾਂਦਾ ਵੀਰੇ ਟਰੈਕਟਰ। ਬਾਕੀ ਛਪੰਜਾ ਵੀਹ ਨਾਲ ਵੀ ਦੇਖਾਂਗੇ ਆਪਾਂ ਵੀ ਕੀ ਕਿਵੇਂ ਚੱਲ ਰਿਹਾ। ਗੇਅਰ ਪਹਿਲਾ ਪਹਿਲੇ ਗੇਅਰ 'ਚ ਹੈ। ਹੁਣ ਵੈਸੇ ਜਿਵੇਂ ਆਪਾਂ ਬੀਜ ਬਿਜਾਈ, ਹੁਣ ਤਾਂ ਆਪਾਂ ਧੱਕਾ ਲੱਗ ਰਹੇ ਹਾਂ ਜੀ ਕਰਨ, ਦੋਨੋਂ ਲੀਵਰ ਸਿੱਟ ਗਏ। ਜਿਵੇਂ ਕਣਕ ਦੀ ਬੀਜ ਬਿਜਾਈ ਕਰਨੀ ਹੈ ਉਦੋਂ ਪ੍ਰੋਪਰ ਵੀਰੇ ਨੌਂ ਫੁੱਟੇ ਦੇ ਬਿਲਕੁਲ ਆਰਾਮ ਨਾਲ ਚੱਲ ਰਿਹਾ, ਕੋਈ ਦਿੱਕਤ ਨਹੀਂ ਦੇ ਰਿਹਾ ਟਰੈਕਟਰ। ਚਲੋ ਮਾਰਕੀਟ ਬਣਾਉਣ ਨੂੰ ਥੋੜਾ ਸਮਾਂ ਲੱਗਣਾ ਹੈ, ਜ਼ਿਮੀਂਦਾਰ ਦੇ ਪੱਖ ਦਾ ਵੀਰੇ ਰੇਟ 'ਚ ਬਹੁਤ ਜਾਇਜ਼ ਮਿਲ ਜੂਗਾ ਟਰੈਕਟਰ। ਫੋਰ ਸਪੀਡ 'ਚ ਆ ਗਈ।
ਚੱਕਰ ਜ਼ਿਆਦੇ ਨੇ ਜੀ, ਚੱਕਰ ਉਹਦੇ ਨਾਲੋਂ ਜ਼ਿਆਦੇ ਨੇ, ਉਹਦੇ ਚੱਕਰ ਅਲੱਗ ਨੇ, ਇਹਦੇ ਅਲੱਗ ਨੇ। ਥੋੜ੍ਹਾ ਜਿਹਾ ਤੰਗ ਵੀ ਤਾਂ ਹੋ ਰਿਹਾ, ਚੀਜ਼ ਤਾਂ ਹੈਗੀ ਹੈ। ਸਫਾਈ ਦਾ ਅੰਤਰ ਹੈ ਜੀ ਪਹਿਲਾਂ ਨਾਲੋਂ। ਵਜਨ ਸੁਪਰ ਸੀਡਰ 'ਚ ਬਹੁਤ ਹੋ ਗਿਆ, ਨੌ ਫੁੱਟਾ ਸੁਪਰ ਸੀਡਰ ਹੈ, ਵਜਨ ਬਹੁਤ ਜ਼ਿਆਦਾ ਹੈ। ਜਿਵੇਂ ਦੇਖੋ ਆਪਾਂ ਨਾਰਮਲ ਬੀਜ ਬਿਜਾਈ ਕਰਨੀ ਹੈ, ਜਮਾ ਆਰਾਮ ਨਾਲ ਟਰੈਕਟਰ ਤੇ ਚੱਲਣ ਲੱਗ ਰਿਹਾ। ਹਾਂ, ਜਿਵੇਂ ਆਪਾਂ ਇਹ ਥੋੜ੍ਹਾ ਜਿਹਾ ਗਿੱਲਾ ਵਾਹਣ ਹੈ ਜੀ, ਧੱਕਾ ਕਰਦੇ ਹਾਂ, ਦੋਨੋਂ ਲੀਵਰ ਥੱਲੇ ਸਿੱਟਦੇ ਹਾਂ, ਤਾਂ ਦੇਖੋ ਉਹਨੇ ਵੀ ਤੰਗ ਹੋਣਾ। ਛਪੰਜਾ ਵੀਹ ਵੀ ਪਾ ਕੇ ਆਪਾਂ ਦੋਨੋਂ ਲੀਵਰ ਥੱਲੇ ਸਿੱਟ ਕੇ ਦਿਖਾਵਾਂਗੇ ਤੁਹਾਨੂੰ। ਹੁਣ ਇਹ ਪਹਿਲੇ ਮੀਡੀਅਮ 'ਚ ਕਰਤਾ ਜੀ ਟਰੈਕਟਰ, ਪਹਿਲੇ ਮੀਡੀਅਮ 'ਚ ਤੋਰਾ ਥੋੜ੍ਹਾ ਜਿਹਾ ਜ਼ਿਆਦੇ ਹੈ, ਪਰ ਕੋਈ ਦਿੱਕਤ ਨਹੀਂ, ਸਫਾਈ ਵੀ ਵਧੀਆ ਹੋਣ ਲੱਗ ਰਹੀ ਹੈ, ਚੱਲਣ ਵੀ ਕੋਈ ਦਿੱਕਤ ਨਹੀਂ, ਵਧੀਆ ਲੱਗ ਰਿਹਾ। ਹਾਂ ਦੇਖੋ ਆਪਣੇ ਕੋਲੇ ਹਜੇ ਨਹੀਂ ਹੈਗਾ, ਤਕਰੀਬਨ ਜਿਹੜਾ ਛਪੰਜਾ ਵੀਹ ਉਹ ਆਪਣੇ ਕੋਲੇ ਹੈ। ਜੇ ਆਪਾਂ ਨੂੰ ਵਧੀਆ ਲੱਗਿਆ ਜ਼ਰੂਰ ਟਰੈਕਟਰ ਲਵਾਂਗੇ। ਹਾਂਜੀ,
ਮੈਂ ਇੱਕ ਬੈਂਚ ਤੇ ਦੂਜੇ ਹੈਗੇ ਇੰਨੇ ਚੱਕਰ ਜ਼ਿਆਦਾ ਥੋੜੇ ਜਿਹੇ ਗਲਤ
ਨਹੀਂ ਹੁਣ ਮੀਡੀਅਮ ਲਾਇਆ।
ਮੀਡੀਅਮ ਲਾਏ, ਮੈਂ ਵੀ ਦੂਜਾ ਲੋ ਲਾਏ।
ਹਾਂ ਨਹੀਂ ਮੀਡੀਅਮ ਲਾਇਆ।
ਦੂਜੇ ਲੋਕਾਂ ਪਹਿਲੇ ਲੋਕ ਦੇ ਪਿੱਛੇ ਨੇ
ਦੇਖ ਆਪਾਂ ਵੀਰੇ ਦੋਨੋਂ ਲੀਵਰ ਥੱਲੇ ਲਾ ਕੇ ਦੇਖੋ, ਟਾਈਮਿੰਗ ਦੇਖੋ ਜੀ, ਆਪਣਾ ਸਕਿੰਟਾਂ ਚੱਲਣ ਲੱਗ ਰਹੀਆਂ ਨੇ ਆਪਣੀ ਵੀਡੀਓ ਤੇ। ਤੇ ਸਾਰਿਆਂ ਦੀ ਵੈਸੇ ਇੱਥੋਂ ਵੀਰੇ ਉੱਥੋਂ ਤੱਕ ਦੀ ਵੀਡੀਓ ਪਾਵਾਂਗੇ। ਬਾਕੀ ਟਰੈਕਟਰ ਇੱਕ ਟਰੈਕਟਰ ਆਪਣਾ ਨਵਾਂ ਛੱਤੀ ਤੀਹ ਜਾ ਰਿਹਾ ਲੈਣਾ, ਉਹਦੀ ਪਾ ਕੇ ਦੇਖਾਂਗੇ ਪਹਿਲੇ ਗੇਅਰ 'ਚ ਲਿਫਟ ਜਮਾ ਥੱਲੇ ਸਿੱਟ ਕੇ।
ਬਾਹਰ ਅੱਗੇ ਪਹਿਲਾਂ ਖੜ ਜਾ,
ਥੋੜੇ ਜਿਹੇ ਵੀਰੇ ਚੱਕਰ ਜ਼ਿਆਦੇ ਹੋਣ ਕਰਕੇ ਤਾਂ ਤੰਗ ਹੋ ਰਿਹਾ ਵੀਰੇ। ਇਹ ਸੁਪਰ ਸੀਡਰ ਹੈ ਜਿਹੜਾ ਹਾਲੈਂਡ ਦੇ ਚੱਕਰਾਂ ਵਾਲਾ ਹੈ, ਇਹ ਆਪਾਂ ਪਚਵੰਜਾ ਦੇ ਚੱਕਰਾਂ 'ਚ ਜਿਹੜਾ ਇਹ ਟਰੈਕਟਰ ਹੈ।
ਆਹ ਜਮੇ ਉੱਪਰ ਜਾ ਰਿਹਾ ਲੈ।
ਦੇਖੋ ਵੀਰੇ ਕਿੰਨਾ ਕੁ ਚੱਲੂਗਾ, ਲੀਵਰ ਦੋਨੋਂ ਥੱਲੇ ਨੇ, ਤੰਗ ਜ਼ਰੂਰ ਹੋ ਰਿਹਾ ਪਰ ਮੋੜਾ ਪਾਉਂਦਾ ਪਚਵੰਜਾ ਵਾਂਗੂ ਵੀਰੇ। ਇੰਜਨ ਵਾਲੇ ਪੱਖੋਂ ਤਾਂ ਟਰੈਕਟਰ 'ਚ ਬਿਲਕੁਲ ਵੀ ਘਾਟ ਨਹੀਂ ਹੈਗੀ ਜੀ। ਕਿਰਲੋਸਕਰ ਇੰਜਨ ਹੋ ਗਿਆ। ਦੇਖੋ ਨਾ ਆਪਾਂ ਲਿਫਟ ਨੂੰ ਕੋਈ ਹੱਥ ਲਾਇਆ, ਬਿਲਕੁਲ ਨਹੀਂ ਚੱਕੀ ਹੈਗੀ, ਚਾਹੇ ਟਰੈਕਟਰ ਤੰਗੇ ਹੋਣ ਲੱਗ ਰਿਹਾ। ਦੇਖਦੇ ਆਂ ਵੀ ਦੂਜਿਆਂ ਦੇ ਮੁਕਾਬਲੇ ਕਿੱਥੇ ਕੁ ਤੱਕ ਜਾਊਗਾ, ਵੀ ਇਹ ਦਮ ਤੋੜਦਾ ਹੈ ਜਾਂ ਚੱਲਦਾ ਹੈ।
ਬਸ
ਤਾਂ ਥੱਲੇ ਉਤਰ ਜਾ, ਥੱਲੇ ਉਤਰ ਜਾ ਜਾਂ ਬੰਦ ਹੋ ਜਾਣ ਦੇ।
ਸਿਰਫ ਆਪਾਂ ਬਸ ਇਹੀ ਦੇਖਣਾ ਵੀਰੇ, ਬੰਦ ਹੁੰਦਾ ਟਰੈਕਟਰ ਜਾਂ ਆਪਣੇ ਆਪ ਚੱਕਰ ਜਲੇਬੀਆਂ ਬਣਾ ਬਣਾ ਧਰਨ ਲੱਗ ਰਿਹਾ।
ਕਿਉਂ ਮੋਣੂ?
ਛੇੜੀ ਨਾ ਛੇੜੀ ਨਾ, ਚੱਲਣ ਦੇ ਬਸ। ਹਾਂ ਬਸ ਉਧਰ ਕੱਲਾ ਮੋੜ ਦੀ, ਹੋਰ ਕੁਛ ਨਾ ਕਰੀ, ਚਾਹੇ ਬੰਦ ਹੋ ਜਾਣ ਤੇ ਨਿਸ਼ਾਨੀ ਲਾਵਾਂਗੇ ਵੀ ਦੂਜੇ ਟਰੈਕਟਰ ਵੀ ਐਂ ਬੰਦ ਹੁੰਦੇ ਨੇ, ਉਹਨਾਂ ਦੀ ਵੀ ਲਿਫਟ ਪ੍ਰੋਪਰ ਸਿੱਟ ਕੇ ਚਲਾਉਣੇ ਨੇ। ਤੇ ਕਈ ਵੀਰ ਕਹਿਣਗੇ ਵੀ ਡੰਡਾ ਢਿੱਲਾ ਜਾਂ ਟਾਈਟ, ਉਹ ਵੀ ਨਹੀਂ। ਆਪਾਂ ਦੇਖੋ ਆ ਤੁਹਾਡੇ ਸਾਹਮਣੇ ਆ ਵੀਰੇ, ਡਿਸਕ ਮੂਹਰੇ ਵਾਲੇ ਪਾਸੋਂ ਪੂਰਾ ਸਿੱਧਾ ਸੁਪਰ ਸੀਡਰ ਹੈ। ਬਸ ਆਹੀ ਚੀਜ਼ ਦੇਖਣੀ ਆਪਾਂ ਨੇ ਵੀ ਮਰਦਾ ਮਰਦਾ ਕੀ ਨਹੀਂ ਕਰਦਾ, ਬਸ ਜਾ ਜਾ ਰਿਹਾ ਜਾਂ ਨਾ ਜਾ ਰਿਹਾ। ਜਾਊ ਬਾਈ ਸਿਰੇ। ਦੇਖੋ ਆਪਾਂ ਇਹਦਾ ਮੈਂ ਪ੍ਰੋਪਰ ਵੀਡੀਓ ਸਿਰਫ ਡਰਾਈਵਰ ਕਨੀ ਤਾਂ ਰੱਖੀ ਹੈ ਵੀਰੇ ਵੀ ਡਰਾਈਵਰ ਕੋਈ ਛੇੜਖਾਨੀ ਨਾ ਕਰਦੇ ਲਿਫਟ ਨਾਲ ਜਾਂ ਰੇਸ ਨਾਲ, ਕੁਝ ਨਹੀਂ ਕਰ ਰਹੇ। ਦੇਖੋ ਸਿਰਫ ਉਹ ਕਟਾਈ ਪਰਾਂ ਨੂੰ ਕਰਨ ਵਾਸਤੇ ਉੱਤੇ ਚੜਿਆ। ਆਪਾਂ ਇਸੇ ਡੀਕ ਚ ਆ ਵੀ ਇਹ ਕਦੋਂ ਬੰਦ ਹੋ ਰਿਹਾ ਵੀ ਜਾਂ ਨਹੀਂ ਹੋ ਰਿਹਾ, ਬਾ ਬੰਦ ਦੀ ਡੀਕ ਤਾਂ। ਆਹ ਸੁਪਰ ਸੀਡਰ ਵੀ ਦੇਖੋ, ਪਹਿਲਾਂ ਬਣਾਏ ਦੂਜੇ ਟਰੈਕਟਰ ਨਾਲ ਬੀਜਿਆ ਛਪੰਜਾ ਵੀਹ ਨਾਲ, ਹੁਣ ਇਹਦੇ ਨਾਲ ਹੈ। ਹੋਊਗਾ ਬੰਦਾ ਲੰਘ ਜੂ ਹੋਊਗਾ। ਆਹ ਦੇਖੇ ਇਹਦੇ ਨਾਲ ਬੀਜਿਆ, ਹੁਣ ਇਹਦੀ ਸਫਾਈ ਦੇਖੋ, ਸਫਾਈ ਵਾਲੇ ਪੱਖੋਂ ਕੋਈ ਘਾਟ ਨਹੀਂ। ਛੇੜੀ ਨਾ ਵੀਰੇ, ਬਾ ਇਹੀ ਆਪਾਂ ਦੇਖਣਾ ਵੀਰੇ, ਜ਼ੋਰ ਹੈਗੇ ਨੇ। ਪੰਜਾਹ ਐਚ ਪੀ ਦਾ ਟਰੈਕਟਰ ਹੈ ਵੀਰੇ, ਉਸ ਹਿਸਾਬ ਨਾਲ ਇਹ ਜ਼ੋਰ ਬਹੁਤ ਲਾ ਰਿਹਾ। ਚਲੋ ਬਾਕੀ ਤੁਹਾਡੇ ਆਪੋ ਆਪਣੇ ਵਿਚਾਰ ਨੇ ਵੀਰੇ, ਵਿਚਾਰ ਸਾਂਝੇ ਕਰਿਓ। ਕਈਆਂ ਨੂੰ ਗਲਤ ਲੱਗੂਗੀ ਗੱਲ, ਕਈਆਂ ਨੂੰ ਚੰਗੀ ਲੱਗੂਗੀ, ਉਹ ਚਲੋ ਆਪੋ ਆਪਣੇ ਤਰੀਕੇ ਨਾਲ। ਵੀਡੀਓ ਕੱਟ ਹੋ ਗਈ ਸੀ ਵੀਰੇ, ਕਾਲ ਆ ਗਈ ਸੀ ਵਿੱਚ। ਆ ਦੇਖੋ ਉਵੇਂ ਹੀ ਚੱਲ ਰਿਹਾ ਬਸ, ਹੁਣ ਚੱਲਦਾ ਇਹ ਧੱਕੇਸ਼ਾਹੀ ਜੀ ਨਾਲੇ ਰਿਹਾ ਟਰੈਕਟਰ ਹੁਣ ਤਾਂ। ਬਸ ਇਹ ਆਪਣਾ ਸਬੂਤ ਪੇਸ਼ ਕਰ ਰਿਹਾ ਵੀ ਵੀਰੇ ਮੇਰੇ 'ਚ ਜ਼ੋਰ ਹੈਗੇ ਨੇ, ਟਰੈਕਟਰ ਮੈਂ ਛੋਟਾ, ਤੁਸੀਂ ਧੱਕਾ ਕਰ ਰਹੇ ਹੋ, ਇਹ ਉਹ ਸਬੂਤ ਦੇ ਰਿਹਾ ਆਪਾਂ ਨੂੰ। ਜੇ ਇਹਦੀ ਜਗ੍ਹਾ ਹੋਰ ਟਰੈਕਟਰ ਹੁੰਦਾ ਮਰ ਜਾਂਦਾ। ਆਪਾਂ ਉਹ ਵੀ ਦੇਖਾਂਗੇ ਬੋਕ ਵੀ ਪਾ ਕੇ, ਵੱਡਾ ਟਰੈਕਟਰ ਹੈ। ਹੋ ਜਾਣ ਦੇ, ਹੋ ਜਾਣ ਦੇ, ਹੋ ਜਾਣ ਦੇ, ਹੋ ਗਿਆ। ਠੀਕ ਹੈ ਵੀਰੇ, ਇੱਥੇ ਬੰਦ ਹੋ ਗਿਆ, ਆਪਾਂ ਇਹਦੀ ਨਿਸ਼ਾਨੀ ਲਾਵਾਂਗੇ।
ਲੈ ਬਾਈ,
ਸੌਰੀ ਵੀਰੇ, ਵੀਡੀਓ ਨਹੀਂ ਚੱਲੀ ਸੀ। ਦੇਖੋ ਇੱਥੋਂ ਨਿਸ਼ਾਨੀ ਤੋਂ ਹੀ ਚਲਾਏ ਇਹ। ਇਹਦੇ ਵੀ ਦੋਨੋਂ ਲੀਵਰ ਥੱਲੇ ਨੇ। ਡੰਡਾ ਵੀਰੇ ਜਮਾ ਟਾਈਟ ਹੈ। ਕਿਉਂ ਬਾਈ?
ਸਫਾਈ ਦਿਖਾਓ ਬਈ, ਸਫਾਈ
ਸਫਾਈ ਜਮਾ ਬਿਲਕੁਲ ਪੂਰੀ ਹੈ ਵੀਰੇ ਜੌਂਡੀਅਰ ਚ, ਸਫਾਈ ਵਾਲੀ ਕੋਈ ਘਾਟ ਨਹੀਂ। ਦੇਖੋ ਤੋਰ ਹੈ ਵੀਰੇ ਜੌਂਡੀਅਰ, ਦੇਖੋ ਕੁਆਲਿਟੀ ਹੈ। ਦੋਨੋਂ ਥੱਲੇ ਸੱਟ ਬਾਈ, ਦੋਨੋਂ ਥੱਲੇ ਸੱਟ, ਉਤਰ ਜਾ ਥੱਲੇ, ਚੱਲ ਬਾਈ ਥੱਲੇ, ਚੱਲ ਬਾਈ ਥੱਲੇ।
ਥੱਲੇ ਹੈ।
ਦੇਖਦੇ ਵੀਰੇ ਕਿੱਥੇ ਕੁ ਤੱਕ ਜਾਂਦਾ ਵੀਰੇ। ਕਿਸੇ ਵਜ੍ਹਾ ਸਟੋਰੇਜ ਫੁੱਲ ਹੋਣ ਕਾਰਨ ਮੋਬਾਈਲ ਬੰਦ ਹੋ ਰਹੇ ਨੇ। ਚਲੋ ਕਲਿੱਪ ਆਪਾਂ ਹੋਰ ਕਿਸੇ ਤੋਂ ਵੀ ਲੈ ਲਾਂਗੇ ਬਾਈ ਤੋਂ। ਵੀਰੇ ਨਿਸ਼ਾਨੀਆਂ ਨਹੀਂ ਚੱਲ ਰਿਹਾ, ਪਤਾ ਨਹੀਂ ਇਹਦੀ ਕੋਈ ਚੱਕਰਾਂ ਦੀ ਸੈਟਿੰਗ ਬਹਿ ਗਈ।
ਮਾਹ ਲੈ
ਇਹ ਤੋਂ ਜਿੰਨੀ ਸਾਨੂੰ ਆਸ ਨਹੀਂ ਸੀ ਉਦੋਂ ਵੱਧ ਕੰਮ ਕਰ ਗਏ ਇਹ। ਸਾਨੂੰ ਐ ਦੀ ਵੀ ਇਹ ਪਹਿਲਾਂ ਹੀ ਬੰਦ ਹੋਊਗਾ, ਇਹ ਆ ਰਿਹਾ ਪ੍ਰੋਪਰ। ਡੰਡਾ ਜਮਾ ਆਪਾਂ ਟਾਈਟ ਕਰ ਰੱਖਿਆ, ਦੇਖੋ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ, ਇਹ ਬੰਦ ਹੋ ਨਹੀਂ ਰਿਹਾ, ਜਮਾ ਸਹੀ ਚੱਲ ਰਿਹਾ ਟਰੈਕਟਰ। ਸਫਾਈ ਹੈ, ਸਫਾਈ ਬਿਲਕੁਲ ਪੂਰੀ ਹੈ। ਵੀ ਸਾਨੂੰ ਐ ਲੱਗ ਰਿਹਾ ਵੀ ਇਹ ਟਰੈਕਟਰ ਸਮਕਾ ਛੇਤੀ ਬੰਦ ਹੋਊ। ਪੰਜਾਹ ਐਚ ਪੀ ਦਾ ਦੇਖੋ ਕੰਪੈਰੀਜ਼ਨ ਕਰਿਆ ਆਪਾਂ ਨੇ, ਖੜਿਆ ਆਪਣੇ ਕੋਲੇ ਛਪੰਜਾ ਵੀ ਫੋਰ ਵੀਲਸ ਵੀ ਸੀ, ਉਹਦੇ ਨਾਲ ਵੀ ਲਾਇਆ। ਆਹ ਦੇਖੋ ਟਰੈਕਟਰ ਆਪਣੇ ਕੋਲੇ, ਦੇਖੋ ਕਰੀ ਬਾਈ ਚੜੀ ਟਰੈਕਟਰ ਦੇ ਅੱਗੇ ਲੰਘੂਗਾ, ਚੜੀ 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 ਮਨਦੀਪ। ਵੀਰੇ ਸਾਨੂੰ ਐ ਲੱਗ ਰਿਹਾ ਜਿਵੇਂ john deere winner ਆਊਗਾ। ਗਿਆ ਗਿਆ ਗਿਆ, ਹੁਣ ਹੋਊ ਬੰਦ ਇਹ, ਛੱਡ ਦੇ, ਚੱਲਣ ਦੇ ਇੱਕ ਮਿੰਟ, ਉਤਰੀ ਥੱਲੇ। ਰੇਸ ਵੀਰੇ ਪੂਰੀ ਹੈ, ਦੇਖੋ ਦੋਨੋਂ ਲੀਵਰ ਥੱਲੇ ਨੇ, ਜਾ ਰਿਹਾ। ਦੇਖੋ ਵੀ ਆਪਣਾ ਬੰਦ ਨਹੀਂ ਹੁੰਦਾ।
ਡਿੱਗ ਤਾਂ ਰਹੇ ਆ ਦਾਣੇ, ਆਓ ਦਿਖਾਓ ਡਿੱਗ ਰਹੇ।
ਨਿਸ਼ਾਨੀ ਤੱਕ ਦੇਖਾਂਗੇ, ਚੱਲਣ ਦੇ। ਥੱਲੇ ਉਤਰੀ, ਉਤਰ ਜਾ ਥੱਲੇ, ਤਾਉ ਥੱਲੇ ਉਤਰ ਜਾ। ਆ ਦੇਖੋ ਵੀਰੇ ਹੁਣ ਨਿਸ਼ਾਨੀ ਵਾਲੇ ਪਾਸੇ ਆ ਗਏ ਆਪਾਂ। ਪਹਿਲਾਂ ਟਰੈਕਟਰ ਦਾ ਆਪਾਂ ਜਮਾ ਟੌਪ ਲਿੰਕ ਟਾਈਟ ਕਰਤਾ ਸੀ, ਆ ਨਿਸ਼ਾਨੀ ਤੇ ਆ ਕੇ ਵੀਰੇ ਬੰਦ ਹੋ ਗਿਆ ਸੀ। ਹੁਣ ਜਾਣ ਲੱਗ ਰਿਹਾ, ਕੋਈ ਦਿੱਕਤ ਨਹੀਂ ਟਰੈਕਟਰ ਨੂੰ, ਵੀ ਜਮਾ ਆਰਾਮ ਨਾਲ ਚੱਲਣ ਲੱਗ ਰਿਹਾ। ਵੀ ਚਲੋ ਚੱਕਰ ਤਾਂ ਬਹੁਤ ਤੋੜ ਗਿਆ ਟਰੈਕਟਰ, ਆਪਾਂ ਫੁੱਲ ਰੇਸ ਕਰੀ ਹੋਈ ਹੈ ਜੀ, ਫੁੱਲ ਰੇਸ ਤੋਂ ਆਰ ਪੀ ਇੱਥੇ ਆ ਗਈ। ਇੱਕ ਸਾਡਾ ਬੰਦਾ ਦੁਖੀ ਹੋ ਰਿਹਾ ਬਈ ਇੱਕ ਪੋਰ ਬੰਦ ਹੋ ਗਿਆ ਗਿੱਲੇ ਕਰਕੇ। ਨਹੀਂ ਵੀਰੇ ਬੰਦ ਨਹੀਂ ਹੁੰਦਾ ਟਰੈਕਟਰ, ਦੇਖੋ ਜਾਣ ਲੱਗ ਰਿਹਾ, ਕੋਈ ਚੱਕਰ ਨਹੀਂ। ਆ ਸਲੋ ਰੇਸ ਤੇ ਵੀ ਇਹ ਹੋ ਗਿਆ। ਹੁਣ ਇਹ ਛਪੰਜਾ ਵੀਹ ਵੀਰੇ ਡੰਡਾ ਸੋਣਾ ਦੂਜਿਆਂ ਦੇ ਮੁਕਾਬਲੇ ਥੋੜ੍ਹਾ ਜਿਹਾ ਟਾਈਟ ਕਰਕੇ ਆਪਾਂ ਚਲਾਇਆ। ਆਹ ਦੇਖੋ ਉਰੋਂ ਦੱਸ ਰਿਹਾ ਡਿਸਕ ਪੂਰੀ ਸੁਪਰ ਸੀਡਰ ਸਿੱਧਾ, ਇਹਦੇ ਵੀ ਲੀਵਰ ਦੋਨੋਂ ਥੱਲੇ।
ਹਾਂ ਬੰਦ ਬੰਦ ਨਹੀਂ ਹੁੰਦਾ ਉਹ। ਕਿਉਂ ਬਾਈ?
ਬਾਈ ਡਰਾਈਵਰ ਭੱਜ ਗਿਆ ਛੱਡ ਕੇ ਯਾਰ। ਫੜੀ ਟਰੈਕਟਰ, ਟਰੈਕਟਰ ਫੜੀ ਵੀਰ ਬਣ ਕੇ, ਪਰਾਂ ਪਰਾਂ ਵੜੂਗਾ ਪਰਲੇ ਛੇ ਦੀ।
ਕੋਈ ਨਾ, ਟਰੈਕਟਰ ਤਾਂ ਸਿੱਧਾ ਜਾ ਰਿਹਾ।
ਭੱਜ ਗਿਆ ਜੀ ਕੋਈ। ਸਫਾਈ ਦੇਖ, ਸਫਾਈ ਵੀਰੇ ਕੋਈ ਘਾਟ ਨਹੀਂ। ਹਾਂਜੀ, ਕਿਵੇਂ ਲੱਗਿਆ? ਕਿਹੜਾ ਵਧੀਆ ਟਰੈਕਟਰ ਆ ਤਿੰਨਾਂ ਚੋਂ? ਹਾਲੈਂਡ ਵਧੀਆ। ਕਿਉਂ ਬਾਈ? ਹਾਲੈਂਡ। ਅੱਛਾ ਅੱਛਾ, ਉਹ ਆਏ ਨਹੀਂ ਵਧੀਆ। ਆ ਚੱਕਰ ਤੋੜਦਾ ਜਿਆਦੇ ਤੋਰਾ ਹੋਣ ਕਰਕੇ ਜਿਹੜਾ ਐਗਰੀ ਕਿੰਗ ਦਾ ਟਰੈਕਟਰ। ਹਾਂ ਚਲੋ, ਇੰਜਣ ਪੱਖੋਂ ਮਾੜਾ ਨਹੀਂ ਹੈਗਾ ਟਰੈਕਟਰ, ਬਹੁਤ ਵਧੀਆ ਹੈ। ਰੇਟ ਪੱਖੋਂ ਵੀਰੇ ਜ਼ਿਮੀਦਾਰ ਨੂੰ ਬਹੁਤ ਜਾਇਜ਼ ਰੇਟ ਪੈਂਦਾ ਹੈ, ਘੱਟ ਬਜਟ ਵਾਲਾ ਜ਼ਿਮੀਦਾਰ ਉਹਨੂੰ ਲੈ ਸਕਦਾ ਹੈ। ਹਾਂ ਇਹ ਵੀਰੇ ਦੇਖੋ ਕੀਮਤ ਵਿੱਚ ਵੀ ਦੁੱਗਣੇ ਟਰੈਕਟਰ ਨੇ, ਚਲਾਈ ਹਰ ਇੱਕ ਬਾਈ ਨੂੰ ਇਹਦਾ ਪਤਾ ਹੀ ਹੈ। ਦੇਖੋ ਸਾਡੇ ਇਕੱਲੇ ਰਿਵਿਊ ਨਾਲ ਨਹੀਂ ਵੀਰੇ ਕਿਸੇ ਨੂੰ ਪਤਾ ਲੱਗਦਾ ਇਹ ਚੀਜ਼ ਦਾ, ਹਰ ਇੱਕ ਬਾਈ ਜਾਣਦਾ ਇਹਨਾਂ ਬਾਰੇ, ਛਪੰਜਾ ਵੀਹ ਬਾਰੇ, ਜੌਂਡੀਅਰ ਬਾਰੇ ਹਰ ਇੱਕ ਜਾਣੂ ਹੈ ਵੀਰੇ। ਛੱਤੀ ਤੀਹ ਸਪੈਸ਼ਲ ਐਡੀਸ਼ਨ ਆਪਣੀ ਜਗ੍ਹਾ ਤੇ ਵੀਰੇ ਬਿਲਕੁਲ ਪੂਰਾ ਵਧੀਆ ਟਰੈਕਟਰ ਹੈ, ਆਪਣੇ ਦਿਨਾਂ 'ਚ ਪੂਰਾ ਛਾਇਆ ਹੈ ਟਰੈਕਟਰ ਹੈ। ਦੇਖੋ ਇਹਨਾਂ 'ਚ ਕੋਈ ਘਾਟ ਨਹੀਂ ਵੀ ਵੀਰੇ। ਦੇਖੋ ਆਪਣੇ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਵੀਰੇ, ਬਾਈਆਂ ਦਾ ਟਰੈਕਟਰ ਆਇਆ ਸੀ ਐਗਰੀ ਕਿੰਗ ਆਪਣੇ ਕੋਲੇ, ਉਹਦਾ ਇਹਨਾਂ ਨਾਲ ਕੰਪੈਰੀਜ਼ਨ ਵੀਰੇ ਤੁਹਾਨੂੰ ਕਰਕੇ ਦਿਖਾਇਆ। ਤੁਹਾਨੂੰ ਕਿਵੇਂ ਲੱਗਿਆ ਵੀਰੇ ਕਮੈਂਟਾਂ 'ਚ ਵੀ ਜ਼ਰੂਰ ਦੱਸਿਓ, ਹੋਰ ਬਾਈਆਂ ਤੱਕ ਦੇਖੋ ਜਾਣਕਾਰੀ ਪਹੁੰਚਦੀ ਰਹਿੰਦੀ ਹੈ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ। Thank you ਜੀ।